1.5 ਲੱਖ ਰੁਪਇਆ ਕੱਢਿਆ ਸੀ। ਡੈਡੀ ਤੁਸੀਂ ਕੀ ਪਤਾ ਸੀ, ਮੈਂ ਚੱਲ ਸਵੇਰੇ ਦੇ ਦੂੰਗਾ, ਮੈਨੂੰ ਕੀ ਪਤਾ ਸਾਲੇ ਨੇ।
ਇਹ ਤਸਵੀਰਾਂ Khanna ਦੀਆਂ ਨੇ। ਦੁਕਾਨ ਵਿੱਚ ਚੋਰੀ ਦੀ ਵਾਰਦਾਤ ਸੀਸੀਟੀਵੀ 'ਚ ਕੈਦ ਅਤੇ ਦੂਜੇ ਪਾਸੇ ਧਾਹਾਂ ਮਾਰ ਕੇ ਰੋ ਰਹੇ ਦੁਕਾਨਦਾਰ। ਇੱਥੇ ਕਰੀਬ ਤਿੰਨ ਦੁਕਾਨਾਂ ਤੇ ਚੋਰਾਂ ਨੇ ਹੱਥ ਸਾਫ਼ ਕੀਤਾ ਹੈ। ਨਤੀਜਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ। ਇਹ ਘਟਨਾ ਸਵੇਰੇ ਕਰੀਬ 5 ਵਜੇ ਵਾਪਰੀ ਹੈ।
ਕਿਆ ਨਾਮ ਹੈ ਤੁਹਾਡਾ?
ਨਰਿੰਦਰ ਕੁਮਾਰ ਜੀ।
ਤੇ ਕੀ ਹੋਇਆ?
ਰਾਤ ਦੁਕਾਨ ਮੈਂ ਬੰਦ ਕਰਕੇ ਗਿਆ ਜੀ। ਹਾਂ,
ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਵੀ ਚੋਰੀ ਹੋਈ?
ਮੈਨੂੰ ਤਾਂ ਵੀਰ ਨੇ ਫੋਨ ਕੀਤਾ, ਇਹਨਾਂ ਨੇ ਸੰਨੀ ਨੂੰ ਕੀਤਾ, ਮੇਰੇ ਬੇਟੇ ਨੂੰ।
ਤੇ ਕਿੱਦਾਂ ਦੇ ਹਾਲਾਤ ਸੀਗੇ ਜਦੋਂ ਤੁਸੀਂ ਪਹੁੰਚੇ ਹੋ?
ਆਇਆ ਬਸ ਆਹ ਸ਼ਟਰ ਪੱਟਿਆ ਹੋਇਆ ਸੀ, ਅੰਦਰ ਜਦ ਮੈਂ ਵੜ ਕੇ ਦਮ ਤੇ ਦੇਖਿਆ ਗੱਲਾ, ਦੋ ਹੀ ਗੱਲੇ ਮੇਰੇ ਖਾਲੀ ਤੇ।
ਤੇ ਕੈਸ਼ ਲੈ ਕੇ ਗਏ ਨੇ ਜਾਂ ਕੁਝ ਹੋਰ ਵੀ ਲੈ ਕੇ ਗਏ?
ਨਹੀਂ, ਹੋਰ ਕੁਛ ਨਹੀਂ, ਕੈਸ਼ ਕੈਸ਼ ਪਿਆ ਤੀ, 8 ਤੇ 10 ਲੱਖ ਦੇ ਵਿਚਾਲੇ ਵਿਚਾਲੇ ਪਿਆ ਤੀ ਕੈਸ਼।
ਅੱਛਾ ਜੀ। ਤੁਸੀਂ ਰਾਤੀ ਜਾਂਦੇ ਹੋਏ ਗੱਲਾ ਖਾਲੀ ਨਹੀਂ ਕਰਕੇ ਜਾਂਦੇ?
ਨਹੀਂ, ਖਾਲੀ ਨਹੀਂ ਮੈਂ ਕਰਕੇ ਜਾਂਦਾ, ਕਿਉਂਕਿ ਮੇਰਾ ਕੈਸ਼ ਦਾ ਕੰਮ ਹੈ, ਮੈਂ ਉਹਦੀ ਦੁਕਾਨ 'ਤੇ ਹੀ ਮੈਂ ਕੈਸ਼ ਰੱਖ ਕੇ ਜਾਂਦਾ, ਮੇਰਾ ਮਨੀ ਟ੍ਰਾਂਸਫਰ ਦਾ ਕੰਮ ਹੈ।
ਕੋਈ ਸੀਸੀਟੀਵੀ ਕੈਮਰੇ ਵਗੈਰਾ 'ਚ ਆਇਆ ਕੁਛ?
ਸੀਸੀਟੀਵੀ 'ਤੇ ਕੈਮਰੇ DVR ਵੀ ਲੱਗੇ, ਦੋ ਹੀ ਕੈਮਰੇ ਤੋੜ ਗਏ ਬਾਹਰਲੇ।
ਅੱਛਾ, ਤੁਹਾਨੂੰ ਪਤਾ ਲੱਗਿਆ ਵੀ ਕਿੰਨੇ ਕੁ ਵਜੇ ਹੋਈ ਇਹ ਘਟਨਾ ਇਹ?
ਆਹ ਵੀਰ ਦੱਸ ਰਿਹਾ ਵੀ 5 ਤੇ 5:30 ਦੇ ਵਿਚਾਲੇ ਵਿਚਾਲੇ ਹੋਈ ਆ ਜੀ।
ਤੁਹਾਨੂੰ ਕੀ ਮੰਗ ਕਰਦੇ ਹੋ?
ਬਸ ਬੰਦੇ ਫੜੇ ਜਾਣ, ਮੇਰਾ ਕੈਸ਼ ਮੈਨੂੰ ਮਿਲ ਜਾਵੇ ਜੀ, ਕਿਉਂਕਿ ਮੈਂ ਤਾਂ ਬਹੁਤ ਔਖਾ ਸਟੈਂਡ ਕੀਤਾ ਜੀ ਕੰਮ।
ਦੇਖੋ ਜੀ, ਅਸੀਂ ਰਾਤ ਚੰਗੀ ਤਰ੍ਹਾਂ ਲੋਕ ਚੈੱਕ ਕਰਕੇ ਜਾਂਦੇ ਹਾਂ ਜੀ। ਸਵੇਰੇ ਸਾਨੂੰ ਤਕਰੀਬਨ 5:20, 5:30 ਵਜੇ ਸਾਨੂੰ ਫੋਨ ਆਉਂਦਾ ਵੀ ਤੁਹਾਡਾ ਸ਼ਟਰ ਤੋੜਿਆ ਹੈ। ਅਸੀਂ ਜਦ ਗੱਡੀਆਂ ਚੱਕ ਕੇ ਆ ਗਏ ਅਤੇ ਦੇਖਿਆ ਵੀ ਸ਼ਟਰ ਤੋੜਿਆ ਹੈ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਤਕਰੀਬਨ ਜੀ ਸਾਡੇ ਕੋਲ 65-70 ਹਜ਼ਾਰ ਦਾ ਸੀ ਵਿੱਚ ਰੁਪਏ ਹੀ ਹੁੰਦਾ ਸਾਡੇ ਘਰ, ਇਸ ਤੋਂ ਵੱਧ ਨਹੀਂ ਹੈਗਾ। ਜੋ ਵੀ ਹੈਗਾ ਸੀ ਇਹੀ। ਬਾਕੀ ਜੋ ਸਾਡੇ ਡਾਕੂਮੈਂਟ ਸੀਗੇ, ਪਰਚੀਆਂ ਪੁਰਚੀਆਂ ਜਾਂ ਕੋਈ ਹੋਰ ਸੀਗਾ, ਉਹ ਸਾਰਾ ਕੁਛ ਨਾਲੇ ਲੈ ਗਏ।
ਅੱਛਾ ਜੀ, ਤੇ ਹੋਰ ਕੁਛ ਇਸ ਤੋਂ ਇਲਾਵਾ?
ਨਹੀਂ, ਇਸ ਤੋਂ ਇਲਾਵਾ ਕੋਈ ਨਹੀਂ।
ਤੇ ਤੁਹਾਡੇ ਕੋਲ ਸੀਸੀਟੀਵੀ 'ਚ ਆਇਆ ਕੁਛ?
ਹਾਂਜੀ, ਸਵਿਫਟ ਗੱਡੀ ਖੜ੍ਹਦੀ ਹੈ, ਦੋ ਬੰਦੇ ਨਿਕਲਦੇ ਨੇ, ਰਾੜ ਪਾ ਕੇ ਸ਼ਟਰ ਚੱਕ ਲੈਂਦੇ ਨੇ।
ਕਿੰਨੇ ਕੁ ਵਜੇ ਦੀ ਘਟਨਾ ਸੀ?
5:15 ਵਜੇ ਦੀ, ਕੈਮਰਿਆਂ ਦੇ ਅਕੋਰਡਿੰਗ 5:15 ਵਜੇ।
ਮੈਂ ਜੀ ਰੋਜ਼ ਦੀ ਤਰ੍ਹਾਂ ਮੈਂ ਜਦੋਂ ਸਵੇਰੇ ਆਇਆ 5 ਵਜੇ, ਮੈਂ ਦੁਕਾਨ ਖੋਲ੍ਹੀ ਆ ਕੇ, ਤੇ ਦੁਕਾਨ ਖੋਲ੍ਹ ਕੇ ਦੋ ਬੱਚੀਆਂ ਇੱਥੋਂ ਗਈਆਂ ਨੇ ਤੇ ਇੱਥੇ ਗੱਡੀ ਖੜ੍ਹੀ ਆ, ਮੇਰੀ ਨਿਗਾਹ ਪੈ ਗਈ ਆ ਗੱਡੀ ਨੂੰ। ਬੱਚੀਆਂ ਭੱਜੀਆਂ ਗਈਆਂ, ਮੈਨੂੰ ਕਹਿੰਦੇ ਅੰਕਲ ਚੋਰੀ ਹੋ ਰਹੀ ਆ, ਜਿਹੜੀ ਕਾਗਜ਼ ਚੁਗਣੇ ਵਾਲੀਆਂ ਹੁੰਦੀਆਂ ਨੇ। ਮੈਂ ਕਿਹਾ ਬੇਟਾ ਕੌਣ ਚੋਰੀ ਕਰ ਰਿਹਾ? ਮੈਂ ਕਿਹਾ ਕੋਈ ਇਹਨਾਂ ਦੇ ਨਾਲ ਦਾ ਹੀ ਹੋਣਾ ਆ। ਕਹਿੰਦੀ ਨਹੀਂ ਅੰਕਲ, ਮੂੰਹ ਤੇ ਰੁਮਾਲ ਬੰਨੇ ਹੋਏ, ਚੋਰੀ ਕਰਦੇ ਪਏ ਆ। ਉਹ ਕੁੜੀਆਂ ਇੱਧਰ ਨੂੰ ਚਲ ਗਈਆਂ, ਮੈਂ ਉੱਥੋਂ ਭੱਜਿਆ, ਜਦੋਂ ਦੇਖਿਆ ਮੈਂ ਕਿਹਾ ਵਾਕਈ ਵੀ ਸ਼ਟਰ ਚੱਕਿਆ ਹੋਇਆ ਐਨ ਕੇ ਸ਼ਰਮਾ। ਮੈਂ ਇੱਥੋਂ ਆ ਕੇ ਇਹਨਾਂ ਨੂੰ ਗਾਲ ਕੱਢੀ ਆ ਉੱਚੀ ਤਰ੍ਹਾਂ, ਮੈਂ ਖੜ੍ਹ ਜਾਓ ਤੁਹਾਡੀ ਭੈਣ। ਉਹਨਾਂ ਨੇ ਜਦੇ ਗੱਡੀ ਦੇ ਵਿੱਚ ਬਹਿ ਕੇ ਭੱਜ ਗਏ ਇੱਧਰ ਨੂੰ। ਉਹਦੇ ਬਾਅਦ 'ਚ ਅਸੀਂ ਇੱਥੇ ਖੜ੍ਹ ਕੇ ਫੋਨ ਲਾਉਂਦੇ ਰਹੇ, ਦੋ ਮੁੰਡੇ ਰੁਕੇ, ਉਹਨਾਂ ਨੂੰ ਮੈਂ ਕਿਹਾ ਵੀ ਫੋਨ ਕੱਢੋ, ਇਹਨਾਂ ਨੂੰ ਨੰਬਰ ਲਾਈਏ। ਮੇਰਾ ਫੋਨ ਦੁਕਾਨ 'ਚ ਰਹਿ ਗਿਆ ਸੀਗਾ।
ਉਹਨਾਂ ਤੋਂ ਨੰਬਰ ਲਾ ਕੇ ਅਸੀਂ ਦੁਕਾਨ ਤੇ ਇਹਨਾਂ ਨੂੰ ਫੋਨ ਕਰਦੇ ਰਹੇ, ਇਹਨਾਂ ਨੇ ਨਹੀਂ ਚੱਕਿਆ। ਉਧਰੋਂ ਗੱਡੀ ਦੁਬਾਰਾ ਵਾਪਸ ਇੰਨੀ ਸਪੀਡ ਨਾਲ ਆਈ ਉਹ ਗੱਡੀ, ਉਹਦੇ ਵਿੱਚ ਚਾਰ ਬੰਦੇ ਨੇ, ਜਿਹੜਾ ਗੱਡੀ ਚਲਾ ਰਿਹਾ ਉਹਦੇ ਕੋਲ ਲਗਭਗ ਰਿਵਾਲਵਰ ਤਾਂ ਹੈਗਾ ਆ। ਉਹਨੇ ਇੰਨੀ ਸਪੀਡ ਨਾਲ ਗੱਡੀ ਕੱਢੀ ਆ, ਇੱਕ ਮੁੰਡਾ ਉੱਧਰ, ਇੱਕ ਉੱਧਰ। ਮੈਂ ਉਹ ਉੱਥੇ ਥੜੀ ਦੇ ਉੱਤੇ ਚੜ੍ਹ ਕੇ ਜਾਨ ਬਚਾਈ ਆ। ਅਸੀਂ ਕੰਬਣ ਲੱਗ ਗਏ ਵੀ ਇਹਨਾਂ ਨੇ ਸਾਨੂੰ, ਜੇ ਅਸੀਂ ਇੱਥੇ ਖੜੇ ਹੁੰਦੇ ਤਾਂ ਅਸੀਂ ਸਾਡੇ ਤਿੰਨਾਂ ਤੇ ਗੱਡੀ ਚਾੜ੍ਹ ਦੇਣੀ ਸੀ ਉਹਨਾਂ ਨੇ।